ਅੰਮ੍ਰਿਤਸਰ ਸ਼ਹਿਰ ਦੇ ਇਤਿਹਾਸਕ ਇਲਾਕੇ ਲਹੌਰੀ ਗੇਟ ਦੇ ਅੰਦਰੂਨੀ ਭਾਗ ਵਿੱਚ ਸਥਾਪਿਤ ਭਗਵਾਨ ਵਾਲਮੀਕ ਮੰਦਰ ਵਿਖੇ ਅਖਿਲ ਭਾਰਤੀਏ ਵਾਲਮੀਕ ਸੈਨਾ ਵੱਲੋਂ ਭਗਵਾਨ ਵਾਲਮੀਕ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਗਿਆ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਗਠਨ ਦੇ ਵੀਰ ਸ਼ਸ਼ੀ ਭੂਸ਼ਣ ਦੀ ਅਗਵਾਈ ਹੇਠ ਇਹ ਸ਼ੋਭਾ ਯਾਤਰਾ ਧਾਰਮਿਕ ਉਤਸ਼ਾਹ ਨਾਲ ਕੱਢੀ ਗਈ। ਸ਼ੋਭਾ ਯਾਤਰਾ ਦਾ ਆਰੰਭ ਲਹੌਰੀ ਗੇਟ ਦੇ ਭਗਵਾਨ ਵਾਲਮੀਕ ਮੰਦਰ ਤੋਂ ਹੋਇਆ, ਜੋ ਕਿ ਸ਼ਹਿਰ ਦੇ ਵੱਖ-ਵੱਖ ਰਸਤੇ ਹੁੰਦਿਆਂ ਹੋਈਆਂ ਭਗਵਾਨ ਵਾਲਮੀਕ ਤੀਰਥ ਤੱਕ ਪਹੁੰਚੀ। ਯਾਤਰਾ ਦੌਰਾਨ ਸ਼ਰਧਾਲੂਆਂ ਨੇ ਭਗਵਾਨ ਵਾਲਮੀਕ ਜੀ ਦੇ ਜੈਕਾਰਿਆਂ ਨਾਲ ਗੂੰਜਦੀਆਂ ਧੁਨਾਂ ਵਿੱਚ ਭਗਤੀ ਭਾਵਨਾ ਦਾ ਪ੍ਰਗਟਾਵਾ ਕੀਤਾ। ਇਸ ਮੌਕੇ ਵਿਸ਼ੇਸ਼ ਤੌਰ ਤੇ ਸੁਸ਼ਾਂਤ ਭਾਟੀਆ ਜੀ ਨੇ ਭਗਵਾਨ ਵਾਲਮੀਕ ਜੀ ਦੇ ਜੀਵਨ ਤੇ ਉਪਦੇਸ਼ਾਂ ਤੇ ਚਾਨਣ ਪਾਇਆ ਤੇ ਕਿਹਾ ਕਿ ਸਾਨੂੰ ਪ੍ਰਭੂ ਵਾਲਮੀਕ ਜੀ ਦੇ ਆਦਰਸ਼ਾਂ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਉਹ ਮਨੁੱਖਤਾ ਦੇ ਮਾਰਗਦਰਸ਼ਕ ਹਨ। ਸੁਸ਼ਾਂਤ ਭਾਟੀਆ ਨੇ ਸਮੂਹ ਦੇਸ਼ ਵਾਸੀਆਂ ਨੂੰ ਭਗਵਾਨ ਵਾਲਮੀਕ ਜੀ ਦੇ ਪ੍ਰਗਟ ਦਿਵਸ ਦੀਆਂ ਵਧਾਈਆਂ ਦਿੰਦਿਆਂ ਕਿਹਾ ਕਿ ਸਮਾਜਿਕ ਏਕਤਾ ਤੇ ਭਾਈਚਾਰੇ ਦੀ ਸਥਾਪਨਾ ਹੀ ਭਗਵਾਨ ਵਾਲਮੀਕ ਜੀ ਦੀ ਸਿੱਖਿਆ ਦਾ ਮੁੱਖ ਸੁਨੇਹਾ ਹੈ। ਇਸ ਮੌਕੇ ਦੂਰ ਦੂਰ ਤੋਂ ਆਈਆਂ ਸੰਗਤਾਂ ਨੇ ਸ਼ੋਭਾ ਯਾਤਰਾ ਵਿੱਚ ਭਾਗ ਲਿਆ ਤੇ ਖਿਡਾਰੀਆਂ ਨੂੰ ਟੀ-ਸ਼ਰਟਾਂ ਵੰਡੀਆਂ ਗਈਆਂ। ਪੂਰੇ ਸਮਾਗਮ ਦੌਰਾਨ ਭਾਰੀ ਗਿਣਤੀ ਵਿੱਚ ਸ਼ਰਧਾਲੂਆਂ ਨੇ ਹਾਜ਼ਰੀ ਭਰੀ ਤੇ ਭਗਵਾਨ ਵਾਲਮੀਕ ਜੀ ਦੇ ਨਾਮ ਦੀ ਗੂੰਜ ਨਾਲ ਪੂਰਾ ਇਲਾਕਾ ਗੂੰਜ ਉੱਠਿਆ। ਅੰਮ੍ਰਿਤਸਰ ਸਾਹਿਬ ਤੋਂ DARPAN NEWS ਲਈ ਮਧੂ ਰਾਜਪੂਤ ਦੇ ਨਾਲ ਸਪਨਾ ਦੀ ਵਿਸ਼ੇਸ਼ ਰਿਪੋਰਟ।
ਸ੍ਰਿਸ਼ਟੀਕਰਤਾ।
ਅੱਜ ਦਾ ਇਹ ਪਰਮ ਜੋਤੀ ਦਾ ਆਯੋਜਨ ਆ, ਇਹਦਾ ਇੱਕ ਖਾਸ ਮਕਸਦ ਅਖਿਲ ਭਾਰਤੀ ਵਾਲਮੀਕੀ ਸੈਨਾ ਵੱਲੋਂ ਹੁੰਦਾ ਵਾ ਕਿ ਜਿਹੜੇ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਅਖੰਡ ਜੋਤ ਆ, ਉਹਨੂੰ ਘਰ ਘਰ ਤੱਕ ਪਹੁੰਚਾਉਣ ਦਾ ਔਰ ਯੁਵਾ ਪੀੜ੍ਹੀ ਨੂੰ, ਵਾਲਮੀਕੀ ਸਮਾਜ ਨੂੰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਇੱਥੇ ਪਾਵਨ ਵਾਲਮੀਕੀ ਤੀਰਥ ਦੇ ਨਾਲ ਜੋੜਨ ਦਾ। ਔਰ ਇਹੋ ਮੈਸੇਜ ਜਿਹੜਾ ਹੈਗਾ ਵਾ ਕਿ ਯੁਵਾ ਪੀੜ੍ਹੀ ਵੱਧ ਤੋਂ ਵੱਧ ਜਿਹੜੀ ਆ ਉਹਨੂੰ ਇੱਥੇ ਪ੍ਰੋਗਰਾਮ ਦੇ ਵਿੱਚ ਸ਼ਾਮਲ ਕਰੀਦਾ ਵਾ ਕਿ ਜਿਹਦੇ ਨਾਲ ਕਿ ਉਹਨਾਂ ਦਾ ਤੇ ਜਿਹੜਾ ਰੁਝਾਨ ਆ ਵਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੀ ਸਿੱਖਿਆ ਵੱਲ ਜਾਵੇ ਔਰ ਸਮਾਜ ਨੂੰ ਇੱਕ ਚੰਗੀ ਸੇਧ ਮਿਲ ਸਕੇ।
ਹਾਂਜੀ, ਅੱਜ ਤੀਰਥ ਤੇ ਆਏ ਜੋ ਤੇ ਫੁੱਲ ਭੇਟ ਕਰਨ ਆਏ, ਕੀ ਕਹਿਣਾ?
ਆਦਿ ਧਰਮ ਪ੍ਰੇਮੀ, ਜੈ ਵਾਲਮੀਕੀ, ਜੈ ਭੀਮ। ਮੈਂ ਸ਼ਕਤੀ ਦਇਆਵਾਨ, ਪ੍ਰੈਜ਼ੀਡੈਂਟ, ਅਖਿਲ ਭਾਰਤੀ ਵਾਲਮੀਕੀ ਸੈਨਾ। ਅੱਜ ਅਖਿਲ ਭਾਰਤੀ ਵਾਲਮੀਕੀ ਸੈਨਾ ਵੱਲੋਂ ਤੇਰ੍ਹਵਾਂ ਪਾਵਨ ਪਰਮ ਜੋਤੀ ਦਾ ਆਯੋਜਨ ਸੀ, ਜਿਹੜਾ ਹੁਣੇ ਥੋੜ੍ਹੀ ਦੇਰ ਚ ਆਦਿ ਸ਼ੁਭ ਹੋਇਆ ਵਾ। ਔਰ ਹਰ ਸਾਲ ਦੀ ਤਰ੍ਹਾਂ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੀ ਪ੍ਰਤਿਮਾ ਦੇ ਉੱਪਰ ਚੌਵੀ ਫੁੱਟ ਲੰਬਾ ਔਰ ਚੌਂਤੀ ਕਿਲੋ ਵਜ਼ਨੀ ਪੁਸ਼ਪਾਂ ਦਾ ਹਾਰ ਚੜਾ ਕੇ ਉੱਥੇ ਜਿਹੜੀ ਸੁਸ਼ੋਭਿਤ ਅਖੰਡ ਜੋਤੀ ਆ, ਉਹਦੇ ਨਾਲ ਮਸ਼ਾਲ ਨੂੰ ਉਜਵਲ ਕੀਤਾ ਗਿਆ ਵਾ। ਔਰ ਇਹੋ ਹੀ ਮਸ਼ਾਲ ਹੁਣ ਉਜਵਲ ਮਸ਼ਾਲ ਇੱਥੋਂ ਆਸ਼ਰਮ ਤੋਂ ਨਿਕਲਦੀ ਹੋਈ ਕਲੇਰਾ ਦੇ ਰਸਤੇ ਦੌੜਦੇ ਹੋਏ ਮਾਲਾ ਗਾਓ, ਗਵਾਲ ਮੰਡੀ, ਏਕਲਵਿਆ ਨਗਰ, ਕ੍ਰਿਸਟਲ ਚੌਕ, ਭੰਡਾਰੀ ਪੁਲ, ਹਾਲ ਬਾਜ਼ਾਰ, ਉੱਥੋਂ ਸਿਕੰਦਰ ਗੇਟ ਥਾਂ ਦੀ ਬਾਹਰ ਨਿਕਲ ਕੇ ਕੇਂਦਰੀ ਮੰਦਰ, ਭਗਵਾਨ ਵਾਲਮੀਕੀ ਕੇਂਦਰੀ ਮੰਦਰ ਦੇ ਵਿੱਚ ਸ਼ੋਭਾ ਯਾਤਰਾ ਵਿੱਚ ਸ਼ਾਮਲ ਹੋ ਕੇ ਬੀਕੇ ਦਾ ਗੇਟ, ਲੋਹਗੜ੍ਹ, ਬੇਰੀ ਗੇਟ, ਲਾਹੌਰੀ ਗੇਟ ਪਹੁੰਚ ਕੇ ਸੰਪੰਨ ਹੋਏਗੀ, ਜਿੱਥੇ ਆਏ ਹੋਏ ਮਹਿਮਾਨਾਂ ਦਾ ਸਨਮਾਨ ਕੀਤਾ ਜਾਏਗਾ।
ਕੱਲ੍ਹ ਦਾ ਤੇ ਅੱਜ ਸ਼ਾਮਾਂ ਦਾ ਕੀ ਪ੍ਰੋਗਰਾਮ ਹੈ?
ਅੱਜ ਸ਼ਾਮ ਨੂੰ ਜਿਹੜਾ ਪਾਵਨ ਪਰਮ ਜੋਤੀ ਦਾ ਆਯੋਜਨ ਤੇਰ੍ਹਵਾਂ ਚੱਲਦਾ ਪਿਆ ਵਾ, ਜਿਸ ਵੇਲੇ ਸਮਾਪਨ ਲਾਹੌਰੀ ਗੇਟ ਦੇ ਵਿੱਚ ਹੋਏਗਾ, ਉੱਥੇ ਜਿਹੜੇ ਖਿਡਾਰੀ ਇਸ ਪਾਵਨ ਪਰਮ ਜੋਤੀ ਦੇ ਆਯੋਜਨ ਦੇ ਵਿੱਚ ਸ਼ਾਮਲ ਹੋਏ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ ਔਰ ਆਏ ਹੋਏ ਮਹਿਮਾਨਾਂ ਦਾ ਮਾਨ ਸਨਮਾਨ ਕੀਤਾ ਜਾਏਗਾ।
ਕੱਲ੍ਹ ਦਾ ਕੀ ਪ੍ਰੋਗਰਾਮ?
ਕੱਲ੍ਹ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਆ, ਉਹਦੀਆਂ ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ ਲੱਖ ਲੱਖ ਵਧਾਈਆਂ ਵਾ। ਔਰ ਮੈਸੇਜ ਇਹੋ ਹੀ ਆ ਜਿਹੜਾ ਹਰ ਵਾਰੀ ਅਖਿਲ ਭਾਰਤੀ ਵਾਲਮੀਕੀ ਸੈਨਾ ਦੇ ਮੰਚ ਤੋਂ ਇੱਥੇ ਦਿੱਤਾ ਜਾਂਦਾ ਵਾ ਕਿ ਸਰਕਾਰ ਨੂੰ ਮੰਗ ਕਰਨੇ ਆ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਇੱਕ ਯੂਨੀਵਰਸਿਟੀ ਕਾਇਮ ਕੀਤੀ ਜਾਵੇ, ਕਿਉਂਕਿ ਜਿਨ੍ਹਾਂ ਨੇ ਸਿੱਖਿਆ ਦੀ ਸ਼ੁਰੂਆਤ ਕੀਤੀ, ਧਰਤੀ ਦਾ ਪਹਿਲਾ ਸ਼ਲੋਕ ਜਿਹਨਾਂ ਦੇ ਮੂੰਹ ਚੋਂ ਨਿਕਲਿਆ ਔਰ ਜਿਨ੍ਹਾਂ ਦੇ ਉੱਪਰ ਸਾਰੀ ਸਿੱਖਿਆ ਦਾ ਪ੍ਰਸਾਰ ਹੋਇਆ ਵਾ, ਉਸ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਦੇ ਉੱਪਰ ਕੋਈ ਯੂਨੀਵਰਸਿਟੀ ਨਹੀਂ ਆ। ਸਰਕਾਰ ਨੂੰ ਇਹੋ ਮੰਗ ਕਰਨੇ ਆ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਂ ਤੇ ਇੱਕ ਯੂਨੀਵਰਸਿਟੀ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਕਾਇਮ ਕੀਤੀ ਜਾਵੇ।
ਦੇਖੋ, ਸਾਡੇ ਸਾਥੀ ਸ਼ਕਤੀ ਸ਼ਕਤੀ ਜੀ ਜਿਹੜੇ ਆ, ਕਈ ਸਾਲਾਂ ਤੋਂ ਇਹ ਕਾਰਜਕ੍ਰਮ ਕਰਾ ਰਹੇ ਆ ਔਰ ਇਹ ਜਿਹੜੀ ਅਲਖ ਜਗਾ ਰਹੇ ਆ ਸਮਾਜ ਦੇ ਵਿੱਚ, ਇਹ ਅੱਜ ਦੇ ਸਮੇਂ ਦੀ ਜ਼ਰੂਰਤ ਹੈ, ਕਿਉਂਕਿ ਭਗਵਾਨ ਵਾਲਮੀਕੀ ਜਿਹੜੇ ਆ, ਉਹਨਾਂ ਨੇ ਜਿਹੜਾ ਧਾਰਮਿਕ ਗ੍ਰੰਥ ਲਿਖਿਆ ਰਮਾਇਣ, ਤੇ ਲੋਕਾਂ ਨੂੰ ਪਤਾ ਲੱਗਾ ਭਗਵਾਨ ਰਾਮ ਬਾਰੇ। ਭਗਵਾਨ ਵਾਲਮੀਕੀ ਦੀ ਜਿਹੜੀ ਦੇਣ ਹੈ, ਉਹ ਅਸੀਂ ਕਿਸੇ ਵੀ ਕੀਮਤ ਤੇ ਨਹੀਂ ਦੇ ਸਕਦੇ। ਔਰ ਅੱਜ ਜੇ ਅਸੀਂ ਸਿੱਖਿਅਤ ਹਾਂ ਤੇ ਉਹ ਵੀ ਭਗਵਾਨ ਵਾਲਮੀਕੀ ਜੀ ਦੇ ਰਸਤੇ ਤੇ ਦਿਖਾਣ ਕਰਕੇ ਅਸੀਂ ਸਿੱਖਿਅਤ ਹਾਂ। ਅੱਜ ਜੇ ਸਮਾਜ ਦੇ ਵਿੱਚ ਅੱਛਾਈ ਹੈ, ਇੰਨਾ ਕੁਝ ਹੋਣ ਦੇ ਬਾਵਜੂਦ, ਉਹ ਵੀ ਭਗਵਾਨ ਵਾਲਮੀਕੀ ਜੀ ਦੀ ਸਿੱਖਿਆ ਹੈ। ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਸਮਾਜ ਨੂੰ ਬਹੁਤ ਬਹੁਤ ਵਧਾਈਆਂ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ।